ਤੁਰ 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 ਸਿਖਰ ਦੁਪਹਿਰਾ ਕਰਤਾ।
ਮੈਂ ਤਾਂ ਕਦੋਂ ਦੀ ਤਿਆਰ ਹੋਈਆਂ, ਆਹ ਤਿਆਰੀਆਂ ਨਹੀਂ ਲੋਟ ਆਉਂਦੀਆਂ ਗੀਆਂ।
ਮੇਰੀਆਂ ਤੇਰੀਆਂ ਕਾਹਦੀਆਂ ਹੁੰਦੀਆਂ?
ਆ ਪੱਗ ਹੀ ਨਹੀਂ ਬੰਨੀ ਜਾਂਦੀ, ਸਾਰਾ ਦਿਨ ਲਾਤਾ ਪੱਗ ਬੰਨਣ 'ਚ।
ਉਹ ਪੱਗ ਦਾ ਕੀ ਹੁੰਦਾ ਹੈਗਾ? ਤੂੰ ਕਿਤੇ ਆਹ ਕਰਦਾ, ਕਿਤੇ ਆਹ ਕਰਦਾ, 12 ਵਜੇ ਤੇ।
12 ਮੈਂ ਤਾਂ ਕਦੋਂ ਦੀ ਕੰਮ ਕਰਕੇ ਵੀ ਹੋਈਆਂ, ਤਿਆਰ ਵੀ ਹੋ ਗਈ ਸੀਗੀ।
ਤੁਰੇ ਤੁਰੇ ਹਿੰਮਤ ਨਾਲ ਹੁਣ।
ਨਾਲੇ ਕਿੰਨਾ ਕੁ ਟਾਈਮ ਲੱਗੂਗਾ, ਕਿੰਨਾ ਕੁ ਰਸਤਾ ਪਿਆ ਹਜੇ?
ਟਾਈਮ ਟਾਈਮ ਕਿਹੜਾ ਗਾ?
ਹੁਣ ਕਿੱਡੀ ਕੁ ਦੂਰ ਰਹਿ ਗਿਆ ਸਿਆਪਾ।
ਉਹ ਪੇਕਾ ਪਿੰਡ ਦਾ ਤੇਰਾ ਹੈਗਾ, ਹੁਣ ਮੈਨੂੰ ਕੀ ਪਤਾ ਹੈਗਾ।
ਆ ਪਤਾ ਨਹੀਂ ਕਿਹੜੇ ਉਜੜਿਆ ਰਾਹਾਂ ਵਿੱਚ ਦੀ ਲੈ ਕੇ ਆ ਗਿਆ।
ਉਹ ਜੇ ਉੱਧਰ ਦੇ ਉਹਦਾ ਬਾਟ ਦੂਰ ਪੈਂਦੀ ਬਾਹਲੀ।
ਦੂਰ ਕੀ ਪੈਂਦੀ, ਉਧਰੋਂ ਹੀ ਤਾਂ ਮੈਨੂੰ ਰਸਤਾ ਪਤਾ ਸੀਗਾ। ਆ ਹੁਣ ਪਤਾ ਨਹੀਂ ਕਿੱਧਰ ਦੀ ਲੈ ਕੇ ਆਇਆ, ਕਿੱਧਰ ਦੀ ਨਹੀਂ।
ਉਹ ਇੱਧਰ ਦੀ ਠੀਕ ਆ, ਹੁਣ ਪਹੁੰਚਾਂਗੇ।
ਸਿੱਧੇ ਰਾਹ ਤੇਰੇ ਤੋਂ ਨਹੀਂ ਮਰੀਦਾ। ਨਾ ਤਾਂ ਤੈਨੇ ਮੈਨੂੰ ਟੂਮਾ ਪਾਉਣ ਦਿੱਤੀ ਆ, ਆਪ ਤਾਂ ਤੂੰ 2 ਘੰਟੇ ਲਾਤੇ ਤਿਆਰ ਹੁੰਦੇ।
ਉਹ ਤੈਨੂੰ ਪਤਾ ਥੋੜਾ ਜਿਹਾ ਖੋਪੜ ਤੋਂ ਕੰਮ ਲਈਦਾ ਹੁੰਦਾ ਹੈ। ਘਰੇ ਜਾ ਕੇ ਕਰ ਲਈ ਚਾਹ ਪੂਰੇ ਜਿਹੜੇ ਕਰਨੇ ਆ, ਰਾਹ 'ਚ 100 ਡਾਕੂ ਚੋਰ ਮਿਲਦੇ ਨੇਗੇ।
ਐ ਨਹੀਂ ਹੈਗਾ ਚੱਜ ਨਾਲ ਤਿਆਰ ਵੀ ਨਹੀਂ ਹੋਣ ਦਿੱਤਾ।
ਚੱਜ ਨਾਲ ਘਰੇ ਜਾ ਕੇ ਹੋਈ ਜਿਹੜਾ ਤਿਆਰ ਹੋਣਾ ਹੈਗਾ। ਦੱਸ ਇੱਥੇ ਰਾਹ 'ਚ ਕਿਹਨੂੰ ਦਿਖਾਉਣਾ ਤੈਂ ਕੁਛ?
ਨਾਲ ਹੁਣ ਕਿੰਨਾ ਕੁ ਰਹਿ ਗਿਆ?
ਬਸ ਆ ਜਾਊਗਾ ਹੁਣ।
ਆ ਜਾਊਗਾ ਹੁਣ। ਨਾਲੇ ਮੈਂ ਥੱਕੀ ਪਈਆਂਗੀ, ਥਕਾ ਤਾ, ਪਤਾ ਨਹੀਂ ਕਿਹੜੀਆਂ ਉਜੜਿਆ ਰਾਹਾਂ ਵਿੱਚ ਦੀ ਲੈ ਕੇ ਆਇਆ।
ਥੱਕ ਤਾਂ ਮੈਂ ਵੀ ਗਿਆ, ਹੁਣ ਦੁਪਹਿਰਾ ਹੋਇਆ ਪਿਆ ਹੈਗਾ, ਇੱਥੇ ਕਿਤੇ ਬਹਿ ਜਾਣੇ 10 ਮਿੰਟ।
ਬਸ ਰਹਿਣ ਦੇ ਬੈਠਣ ਨੂੰ ਹੁਣ।
ਆਉਂਦਾ ਹੈ ਜੋੜਾ ਹੈ, ਪੰਡ ਚੱਕੀ ਆ ਵੱਡੀ, ਕੋਈ ਵਿਆਹ ਹੋ ਆਇਆ ਲੱਗਦਾ ਹੈ, ਹੈਨਾ? ਨਾਲੇ ਜਿਹੜੀ ਪੰਡ ਚੱਕੀ ਆ, ਨਾਲੇ ਉਹਦੇ ਵਿੱਚ ਹੋਣਗੇ ਲੱਡੂ।
ਬਣ ਗਿਆ ਕੰਮ,
ਬਾਕੀ ਪਤਾ ਕੋਲੇ ਆਇਆ ਤੋਂ ਲੱਡੂ।
ਕਾਇਮ ਰਹੀ।
ਮੈਂ ਕਿਹਾ ਮੈਂ ਤਾਂ ਕੱਢ ਦੂੰ ਭੌਨੇ ਚ ਕੁੱਤੀਆਂ।
ਨਾਲੇ ਮੇਰੀ ਇੱਕ ਗੱਲ ਦਾ ਧਿਆਨ ਰੱਖੀ, ਉਥੇ ਐਵੇਂ ਨਾ ਝੁਲਸੀ ਚੱਲੀ ਕਿਤੇ ਐਵੇਂ ਡੱਫੀ ਜਾਵੇ,
ਹਾਂ। ਉਹ ਕਿੱਥੇ ਪੀਨਾ ਮੈਂ?
ਫਿਰ ਮਗਰ ਉਲਟੀਆਂ ਕਰਦਾ ਫਿਰਦਾ ਰਹਿਣਾ।
ਉਹ ਨਹੀਂ ਪੀਂਦਾ, ਬਥੇਰੇ ਢੋਲ ਕੱਢੇ ਪਏ ਨੇ ਮੇਰੇ ਕੋਲੇ।
ਆਹੋ ਤਾਂ ਹੀ ਢੋਲ ਵਰਗਾ ਢਿੱਡ ਕਰ ਰੱਖਿਆ ਪੀ ਪੀ ਕੇ।
ਉਹ ਤੈਨੂੰ ਐਵੇਂ ਹੀ ਲੱਗਦਾ। ਉਹ ਇੱਕ ਮਿੰਟ, ਇੱਕ ਮਿੰਟ, ਖੜੀ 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 ਖੜੀ।
ਕੀ ਹੋ ਗਿਆ?
ਉਹ ਖੜੇ ਤਗੜੇ ਤੇਰੇ।
ਵੀ ਹੁਣ ਕੀ ਕਰੀਏ ਆਪਾਂ?
ਉਦੋਂ ਕਹਿੰਦੇ ਸੀ ਗਹਿਣੇ ਪਾਉਣੇ, ਗਹਿਣੇ ਪਾਉਣੇ, ਪਾਲੀ ਹੁਣ ਗਹਿਣੇ।
ਤੂੰ ਹੀ ਲੈ ਕੇ ਆਇਆ ਸੀ ਮੈਨੂੰ ਇਹਨਾਂ ਰਾਹਾਂ 'ਚ,
ਰਾਹਾਂ ਨੂੰ ਦੱਸ ਕੀ ਹੋਇਆ ਸੀਗਾ?
ਸਿੱਧੇ ਰਾਹ ਤੋਂ ਤਾਂ ਆਇਆ ਨਹੀਂ ਗਿਆਗਾ।
ਸਿੱਧੇ ਰਾਹ ਨਹੀਂ ਆਇਆ ਗਿਆ, ਨਾਲੇ ਹੋਰ ਨਹੀਂ ਆਇਆ ਗਿਆ। ਲੈ ਹੁਣ ਹੋ ਸਾਹਮਣੇ ਪਤੰਦਰਾਂ ਦੇ
ਮੈਂ ਕਿਉਂ ਆਵਾਂ, ਤੂੰ ਹੀ ਹੋ ਅੱਗੇ ਉਹਨਾਂ ਦੇ, ਮੈਨੂੰ ਤਾਂ ਡਰ ਲੱਗਦਾ ਗਾ।
ਅੱਗੇ ਹੋ।
ਕਿੱਥੋਂ ਆਈ ਹੈ ਜੋੜੀ?
ਵੀ ਇਹ ਤਾਂ ਆ ਗਏ,
ਅਸੀਂ ਤਾਂ ਇੱਥੇ ਆਏ ਆ ਮਹਾਰਾਜ।
ਲੱਡੂ ਖਾ ਕੇ ਆਇਓ ਜਾਂ
ਉਹ ਆਈਏ,
ਅਸੀਂ ਤਾਂ ਜਾਂਦੇ ਆ ਜੀ, ਜਾਂਦੇ ਆ ਵਿਆਹ ਜਾਂਦੇ,
ਖਵਾਈਏ ਫਿਰ?
ਕਿੱਥੇ ਜਾਂਦੇ ਹੋ?
ਵਿਆਹ ਜਾਂਦੇ ਆ ਜੀ, ਹੋਰ ਕਿੱਥੇ ਜਾਂਦੇ ਆ ਜੀ। ਬਸ ਗਰੀਬ ਆਦਮੀ ਆ ਜੀ, ਤਾਂ ਹੀ ਤੁਰ ਕੇ ਆਏ ਆ, ਟਾਈਮ ਪਾਸ ਕਰਦੇ ਆ ਜੀ।
ਬੜੀ ਬੜੀ ਤਿਆਰੀ ਤੂਰੀ ਕਰ ਰੱਖੀ ਐ।
ਤਿਆਰੀਆਂ ਕਾਹਦੀਆਂ ਨੇ ਜੀ ਗਰੀਬਾਂ ਦੀਆਂ?
ਇੱਧਰ ਜਾ ਤੂੰ।
ਗਰੀਬਾਂ ਕੀ ਆ ਬੋਤਲੀ ਜੀ ਚ?
ਹਾਂਜੀ, ਕੋਟਲੀ 'ਚ ਕੁਛ ਨਹੀਂ ਜੀ, ਕੱਪੜੇ ਨੇ, ਹੋਰ ਤਾਂ ਕੁਛ ਨਹੀਂ ਹੈਗਾ ਜੀ।
ਇਹ ਕੀ ਹੈ?
ਲਾ ਓਏ ਇਹਨਾਂ ਦੇ ਚਤਰਾ ਕੰਨ ਨਾਲ।
ਸਾਨੂੰ ਮਾਰਿਓ ਨਾ ਵੀ, ਛੱਡ ਦੋ ਸਾਨੂੰ, ਸਾਨੂੰ ਜਾਣ ਦੋ।
ਨਾ ਗਰੀਬ ਕਿਹੜੇ ਪਾਸੋਂ ਆ ਤੂੰ ਧੂਤਿਆ ਜਿਹਾ? ਚੜਾਈ ਤਾਂ ਮਹਾਰਾਜਾ ਵਾਂਗੂ ਕਰੀ ਫਿਰਦਾ, ਟੁਰਲਾ ਛੱਡਿਆ ਪੱਗ ਦਾ, ਮਹਿੰਗੇ ਪਾਏ ਨੇ ਕੱਪੜੇ, ਹਲੇ ਕਹਿੰਦਾ ਮੈਂ ਗਰੀਬ ਹਾਂ।
ਤੂੰ ਗਰੀਬ ਕਿਹੜੇ ਪਾਸਿਓਂ ਲੱਗਦੀ ਆ ਮਟਿਆਰੇ?
ਸਾਡੇ ਘਰੇ ਤਾਂ ਰੋਟੀ ਵੀ ਨਹੀਂ ਬਣਦੀ ਹੈਗੀ ਗੀ। ਇਹ ਕਿਹੜਾ ਮੇਰੀਆਂ ਨੇ, ਇਹ ਤਾਂ ਗੁਆਂਢੀਆਂ ਤੋਂ ਮੰਗ ਕੇ ਲਿਆਂਦੀਆਂ ਨੇ।
ਸਾਨੂੰ ਗਵਾਂਡੀਆਂ ਗਵੂੰਡੀਆਂ ਦਾ ਨਹੀਂ ਸਾਰਾ ਸਿਆਉਣਾ ਲਾ ਕੇ ਮਟਿਆਰੇ ਸਾਡੀ ਝੋਲੀ ਚ ਪਾ ਦੇ।
ਨਹੀਂ, ਇਹ ਤਾਂ ਕਿਸੇ ਹੋਰ ਦੀਆਂ ਨੇ, ਇਹ ਨਹੀਂ ਮੈਂ ਦਿੰਦੀ ਹੈਗੀ।
ਜਨਾਬ, ਸਾਡੇ ਕੋਲ ਸੋਨਾ ਕਿੱਥੋਂ ਆ ਗਿਆ?
ਓਏ ਤੂੰ ਚੁੱਪ ਕਰਕੇ ਖੜ ਜਾ ਓਏ ਮੋਟਿਆ ਜਿਹਾ। ਪਾਈਆਂ ਚੈਨੀਆਂ ਨੇ ਹਜੇ ਮਾਰਦੀਆਂ ਝੂਠ ਕਹਿੰਦੀਆਂ, ਮੇਰਾ ਗਰੀਬਣੀ ਹੈਗੀ। ਲਾ ਕੇ ਫੜਾ ਸਾਰਾ ਸਿਉਣਾ ਛੱਪਾ।
ਮੈਂ ਨਹੀਂ ਦਿੰਦੀ ਹੈਗੀ ਸੋਨੇ ਦੀਆਂ ਚੀਜ਼ਾਂ, ਇਹ ਤਾਂ ਕਿਸੇ ਦੀਆਂ ਨੇ।
ਸਾਹਿਬ ਜੀ, ਸਾਹਿਬ ਜੀ, ਕੁੜੀ ਨੂੰ ਨਹੀਂ ਜੀ ਕੁਛ ਕਹਿਣਾ, ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਥੋੜਾ ਕਿਹੜਾ ਜੀ।
ਉਹਨੂੰ ਮਿਲੋ ਢੋਲ ਢਿੱਡੇ ਜੇ ਨੂੰ, ਇਹਦੇ ਕੋਲ ਹੈ ਸਾਰਾ ਕੁਝ।
ਇੱਧਰ ਆ ਓਏ ਡੈਂਗ ਜਿਹਾ, ਆ ਫੜਾ ਉਰੇ ਪੋਟਲੀ ਜੀ ਕੀ
ਕੱਟ ਓਏ
ਮੈਂ ਤਾਂ ਜੀ
ਆ ਤੇਰਾ
ਨਹੀਂ ਨਹੀਂ, ਇਹਨੂੰ ਕੁਛ ਨਾ
ਸੋਰੀ ਜਾਨਾ ਜੀ,
ਸੌਰੀ ਜਾਣਾ ਤੂੰ
ਕਹੋ ਪਲੀਜ਼, ਇਹਨੂੰ ਛੱਡ
ਸੋਰੀ ਜਾਨਾ ਜੀ ਮੈਂ ਤਾਂ।
ਕੁੜੀਏ, ਤੂੰ ਪਿੱਛੇ ਹਟ ਜਾ ਭਾਈ,
ਦੋ, ਸਾਨੂੰ ਜਾਣ ਦੋ।
ਤੂੰ ਬਾਜਾ ਨਹੀਂ ਗੋਲੀ ਲੰਘਾ ਦੂੰ ਢਿੱਡ ਵਿੱਚ ਦੀ।
ਤੈਨੂੰ ਭੈਣੇ ਕੁਛ ਨਹੀਂ
ਆ ਜਾ ਆ ਜਾ, ਭੱਜਿਆ
ਸੌਰੀ ਜਾਂਦਾ ਇਹ
ਕਹਿੰਦੇ।
ਭੱਜਿਆ ਭੱਜਿਆ ਭੱਜਿਆ
ਮੇਰੇ ਟੂਮਾਂ ਰਹਿ ਗਈਆਂ।
ਨਾਟੀ ਖਾਂ।
ਆ ਜਾ, ਭੱਜਿਆ।
ਹਾਏ, ਮੇਰੀ ਟੂਮਾਂ ਰਹਿ ਗਈਆਂ।
ਉਹ ਤੂੰ ਨੇ ਪੱਟਦੀ ਤੂੰ ਕਹਾ
ਮੈਨੂੰ ਨਹੀਂ ਪਤਾ, ਮੇਰੇ ਟੂਮਾਂ ਰਹਿ ਗਈਆਂ।
ਤੜਕੇ ਦੀ ਕਿੱਥੇ ਜਾਂਦੇ ਆ, ਹੁਣ ਤਾਂ ਘਰੇ ਆ ਕੇ।
ਕੀ ਗੱਲ ਹੋਈ ਕੁੜੀਏ, ਤੂੰ ਰੋਂਦੀ ਹੁੰਦੀ ਭੈਣੇ?
ਹੋਰ ਕੀ ਹਾਲ ਆ?
ਨਹੀਂ, ਅਸੀਂ ਤਾਂ ਲੁੱਟੇ ਗਏ।
ਬੈਠ ਭੈਣੇ। ਇਹ ਮੇਰਾ ਸਾਲਾ ਫਿਟਨੀ ਦੇ ਫੇਟ ਆ ਇਹ ਢੱਡਲ ਜਾ, ਨਾਲੇ ਕੁੜੀ ਲਾਜ਼ਮੀ ਕੁੱਟੀ ਆ।
ਉਹ ਨਹੀਂ ਨਹੀਂ ਨਹੀਂ, ਨਹੀਂ, ਉਹ ਗੱਲ ਤਾਂ ਸੁਣ,
ਉਹ ਨਹੀਂ ਨਹੀਂ, ਤੇਰਾ ਸਾਰੀ ਉਮਰ ਦਾ ਤੇਰਾ ਹੀ ਹੋ ਗਿਆ ਆ, ਹੁਣ ਫੇਰ ਕੁੜੀ ਨੂੰ ਰਾਹ 'ਚ ਕੁੱਟ ਕੇ ਲਿਆ ਤੂੰ।
ਉਹ ਗੱਲ ਤਾਂ ਸੁਣਦਾ ਨੀਗਾ।
ਨਾ ਪਾਗਲ ਇਹ ਹੋਈ ਜਾਂਦੀ ਆ ਓਏ।
ਹਾਏ ਪਾਪੇ,
ਉਹ ਗੱਲ ਤਾਂ ਸੁਣ ਲੈ ਮੇਰੀ ਪਤੰਦਰਾ, ਆਪ ਹੀ ਬੋਲੀ ਜਾਣਾ, ਮੇਰੀ ਗੱਲ ਤਾਂ ਪੂਰੀ ਸੁਣਦਾ ਨੀਗਾ।
ਉਹ ਕੀ ਸੁਣਾਵਾ ਤੇਰੀ ਚੌਰਿਆ, ਅਸੀਂ ਤਾਂ ਕੰਜਰਾ ਉਦੋਂ ਹੀ ਦੁਖਿਆ ਜਿੱਦੇ ਦੇ ਤੇਰੇ ਲੜ ਲਾਤੀ। ਤੀਜੇ ਦਿਨ ਕੁੜੀ ਨੂੰ ਕੁੱਟ ਕੇ ਤੋੜ ਦੇਣਾ ਤੂੰ, ਅੱਜ ਵੀ ਰਾਹ ਦੇ ਵਿੱਚ ਕੁੱਟ ਕੇ ਲੈ ਕੇ ਆਇਆ ਤੂੰ। ਕਿਹਦਾ ਕਿਹਾ ਕੀ ਆ ਉਹਦੇ ਤੇ ਲੜਾਈ ਆ?
ਉਹ ਮੈਂ ਕੀ ਕਿਹਾ? ਤੂੰ ਗੱਲ ਤਾਂ ਸੁਣਦਾ ਨੀਗਾ ਮੇਰੀ ਪੂਰੀ।
ਓਏ ਉਹ ਤੇਰੀ ਹੁਣੀ ਹੁਣ ਪਾਗਲ ਆ ਗਈ ਇਹ।
ਉਹ ਪਾਗਲ ਤਾਂ ਨਹੀਂ, ਮੇਰੀ ਗੱਲ ਤਾਂ ਪੂਰੀ ਸੁਣ।
ਉੱਥੇ ਜਾਂਦਾ ਕੁੜੀ ਉੱਥੇ ਰੋਂਦੀ ਰਹਿੰਦੀ ਆ, ਪਿੰਡ ਆਉਂਦੇ ਤਾਂ ਪਿੰਡ ਰੋਂਦੀ ਆਉਂਦੀ ਆ ਕੁੜੀ।
ਉਹ ਕਾਹਨੂੰ ਯਾਰ, ਤੂੰ ਗੱਲ ਤਾਂ ਸੁਣਦਾ ਹੀ ਕੋਈ ਮੇਰੀ।
ਪਤਾ ਨਹੀਂ ਆ ਬੈਠੇ ਕੁੜੀ ਦੇਖ ਲੈ।
ਹਾਏ ਪਾਪੇ,
ਆ ਬਸ ਬਸ ਪੁੱਤ, ਕੀ ਹੋ ਗਿਆ? ਗੱਲ ਦੱਸ, ਗੱਲ ਦੱਸ, ਗੱਲ ਦੱਸ, ਕੀ ਹੈ ਗੱਲ?
ਪਾਪੇ, ਅਸੀਂ ਤਾਂ ਲੁੱਟੇ ਗਏ।
ਗੱਲ ਕੀ ਹੋ ਗਿਆ? ਬਹਿ ਕੇ ਬੈਠ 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 ਉਰੇ ਬਹਿ ਜਾ ਬਹਿ ਜਾ।
ਉਹ ਮੇਰੀ ਗੱਲ ਤਾਂ ਸੁਣਦੇ ਨਹੀਂ, ਕਮਲਾ ਟੋਲਾ ਕਿਸੇ ਥਾਂ ਦਾ, ਆਪਦੇ ਜਵਾੜਾਂ ਦੇ ਪੈਰ ਮਾਰੀ ਜਾਂਦੇ ਨੇਗੇ।
ਓਏ ਕੀ ਸੁਣੀਏ ਤੇਰੀ ਗੱਲ, ਬਹੁਤ ਅੱਕੇ ਪਿਆ ਤੇਰੇ ਤੋਂ। ਬੋਲਣ ਦਈਏ ਤੈਨੂੰ ਵੱਡੇ ਮਾਲਕ ਨੂੰ, ਛੱਡ ਕੇ ਟੁਰਲਾ ਆ ਜਾਂਦਾ। ਫਸੇ ਤਾਂ ਸੀ ਪਿਆ ਤੇਰੇ ਚ, ਇਹ ਤੇਰੇ ਲੜ ਲਾਤੀ।
ਉਹ ਗੱਲ ਤਾਂ ਦੱਸ ਪੁੱਤ, ਗੱਲ ਕੀ ਹੋਈ ਹੈ? ਗੱਲ ਤਾਂ ਦੱਸ, ਰੋਈ ਜਾਂਦੀ ਆ ਤੂੰ ਤਾਂ।
ਪਾਪੇ, ਅਸੀਂ ਤਾਂ ਲੁੱਟੇ ਗਏ।
ਲੁੱਟੇ ਕੀ ਲੁੱਟੇ ਗਏ? ਦੱਸ ਮੈਨੂੰ ਗੱਲ ਖੁੱਲ ਕੇ ਦੱਸ। ਰੋ ਨਾ ਮੇਰੀ ਧੀ, ਰੋ ਨਾ। ਉਹ ਤੈਂ ਕਿਹਾ ਕੁਛ ਕੁੜੀ ਨੂੰ ਆ, ਤੂੰ ਬੰਦਾ ਬਣ ਜਾ ਬੰਦਾ। ਤੇਰੇ 20 ਵੇਰਾਂ ਤੇਰੇ ਲਾਂਭੇ ਆ ਗਏ, 20 ਵੇਰਾਂ ਕੁੜੀ ਆ ਗਈ ਇੱਥੇ ਰੁੱਸ ਕੇ।
ਉਹ ਕਾਹਨੂੰ ਬਾਪੂ ਜੀ, ਮੈਨੂੰ ਬੋਲਣ ਦਾ ਮੌਕਾ ਤਾਂ ਦਿੰਦੇ ਨੀ ਤੁਸੀਂ।
ਜਵਾਬ ਦੇ ਮੈਨੂੰ ਗੱਲ ਦਾ, ਤੈਂ ਕਿਹਾ ਕੁਛ ਕੁੜੀ ਨੂੰ?
ਉਹ ਕਾਹਨੂੰ ਕਹੇ ਬਾਪੂ?
ਨਾ ਕੀ ਕਹਿਣਾ ਓਏ ਤੂੰ ਮੈਂ ਕਿਹਾ ਕੁਛ ਨਾ ਖਾ ਲਈ ਕਿਤੇ।
ਉਹ ਨਾ ਮੁੰਡਿਆ, ਇਹ ਜਮਾਈ ਭਾਈ ਆ ਇਹਨੂੰ ਐ।
ਕਾਹਨੂੰ ਬਾਪੂ ਯਾਰ, ਜੇ ਜਮਾਈਆ ਫਿਰ ਖੇਚਣਾ ਇਹ।
ਤੂੰ ਦੱਸ ਹਾਂ ਕੀ ਕਹਿੰਦਾ ਸੀ?
ਉਹ ਬਾਪੂ, ਮੈਂ ਕੀ ਕਹਿਣਾ ਹੈਗਾ, ਉਹ ਸਾਨੂੰ ਤਾਂ ਰਾਹ 'ਚ ਡਾਕੂਆਂ ਨੇ ਲੁੱਟ ਲਿਆ, ਸਾਰੇ ਗਹਿਣੇ ਲੁੱਟ ਕੇ ਲੈ ਗਏ। ਅਸਾਂ ਹੱਸਦੇ ਖੇਡਦੇ ਹੁੰਦੇ ਸੀਗੇ।
ਹੈਂ, ਗਹਿਣੇ ਲੁੱਟ ਲਏ ਤੇਰੇ? ਐ ਕਿਵੇਂ ਲੁੱਟੇ ਗਏ?
ਹੋਰ
ਓਏ ਕਾਹਨੂੰ ਬਾਪੂ ਯਾਰ ਗੱਪ ਮਾਰਦਾ, ਕੁੜੀ ਤੋਂ ਚੋਰੀਓਂ ਵੇਚ ਕੇ ਖਾ ਗਿਆ, ਹੁਣ ਕਹਿੰਦਾ ਰਾਹ ਦੇ ਵਿੱਚ ਲੁੱਟ ਲੈ।
ਉਹ ਨਾ ਕਰੋ ਮੇਰੇ ਤੇ ਯਕੀਨ, ਆ ਬੈਠੀ ਆ ਤੁਹਾਡੀ ਲਾਡਲੀ, ਇਹਨੂੰ ਪੁੱਛ ਲਓ।
ਹਾਂ ਤੂੰ ਦੱਸ ਭਾਈ ਕੁੜੀਏ, ਗੱਲ ਸੱਚ ਐ ਇਹਦੇ ਵਾਲੀ?
ਪਾਪੇ, ਅਸੀਂ ਤਾਂ ਲੁੱਟੇ ਗਏ।
ਉਹ ਲੁੱਟੇ ਗਏ ਲੁੱਟੇ ਗਏ ਕਰੀ ਜਾਂਦੇ ਹੋ, ਕੁਛ ਗੱਲ ਪੱਲੇ ਵੀ ਪਾ ਕੁਛ।
ਦੱਸ ਗੱਲ ਪੱਲੇ ਵੀ ਪਾ, ਕੀ ਨੇ ਲੁੱਟਿਓ? ਲੁੱਟੇ ਗਏ ਲੁੱਟੇ ਗਏ ਕਰੀ ਜਾਂਦੇ ਹੋ।
ਬਾਬੇ, ਉੱਥੇ ਰਾਹ 'ਚ ਡਾਕੂਆਂ ਨੇ ਲੁੱਟ ਲਏ।
ਫਿਰ ਹਾਂ ਇਹ ਦੱਸਗਾ ਡਾਕੂਆਂ ਨੇ ਲੁੱਟ ਲਏ। ਜਾ ਅੰਦਰ ਬਾਜਾ, ਤੇਰੀ ਬੇਬੇ ਕੋਲੇ ਚਾਹ ਪੀ ਲਾ।
ਬਾਪੂ, ਮੈਨੂੰ ਸੁੰਨੇ ਰਾਹ ਵਿੱਚ ਦੀ ਲੈ ਕੇ ਆਇਆ ਏ।
ਬਸ ਕੋਈ ਨਾ ਬੋਲ ਜਾਂਦਾ।
ਨਾ ਉੱਧਰ ਨਾ ਰਾਹ ਤੇਰੇ ਅੰਬ ਲਾਏ ਸੀ ਓਏ।
ਜਾ ਭਾਗ ਜਾ ਅੰਦਰ, ਤੇਰੀ ਬੇਬੇ ਕੋਲੇ ਚਾਹ ਪਾਣੀ ਪੀ।
ਉਧਰ ਵੀ ਨੇੜੇ ਪੈਂਦਾ ਸੀ।
ਪੈਂਦਾ ਸੀ ਨੇੜੇ। ਆ ਲਟਾ ਕੇ ਆ ਗਿਆ ਸਾਰਾ ਕੁਝ,
ਹੋਰ ਹੁਣ
ਉਹ ਚੱਲ ਬਸ
ਆ ਜਾ ਨੇੜੇ।
ਟਟਾਉਣ ਨੂੰ ਕੀ ਆ, ਕੀ ਲਟਾਤਾ ਯਾਰ।
ਚੁੱਪ ਕਰੋ ਮੁੰਡਿਆ, ਐ ਬਸ ਜਮਾਈ ਭਾਈ ਆ, ਬਸ ਬਸ।
ਓਏ ਕਾਹਨੂੰ ਬਾਪੂ ਯਾਰ, ਤੂੰ ਵੀ ਨਾ ਬਾਹਲਾ ਹੋ ਕਰਿਆ, ਰੋਕਿਆ ਕਰ।
ਉਹ ਬਸ ਸ਼ੇਰਾ, ਤੂੰ ਵੀ ਚਾਹ ਪਾਣੀ ਪੀ ਲਾ। ਉਹ ਬਸ ਜਮਾਈ ਭਾਈ ਆ, ਬਸ ਫਿਰ ਚੱਲ ਆ ਜਾ, ਚਾਹ ਪਾਣੀ ਪੀ ਲੋ।
ਆ ਜਮਾ ਫੱਟੀ ਪੋਚਦੀ।
ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਜਾਓ ਅੰਦਰ, ਆ
ਉਹ ਬਥੇਰੀ ਚਾਹ ਪਾਣੀ ਪਿਆਤੀ ਯਾਰ।
ਇਹਦਾ ਪਿਆਵਾਂਗੇ ਦੁੱਧ ਤੈਨੂੰ।
ਜਾ ਮੁੰਡਿਆ, ਆ ਜਾ।
ਆ ਚਾਹ।
ਐਵੇਂ ਨਹੀਂ ਉਹ ਕਰਦੇ ਹੁੰਦੇ, ਜਮਾਈ ਭਾਈ ਹੈਗਾ, ਬੇਇੱਜ਼ਤੀ ਕਰੀ ਜਾਂਦਾ।
ਦੇਖ ਕੇ ਕਿਹੜੀ ਗੱਲ ਆ ਬਾਪੂ ਯਾਰ।
ਉਹ ਐ ਆ ਪੁੱਤ, ਬਿੱਕਰ ਦਾ ਸਿੱਧਰ ਹੈ, ਬਿੱਕਰ ਦਾ ਨਾ ਪੁੱਤ ਗੁੱਸਾ ਕਰਿਆ ਕਰ। ਉਹ ਤਾਂ ਚੱਲ ਜਿਹੇ ਜੀ ਮਾਤਾ ਉਹ ਵਰਤ ਗਿਆ, ਅਕਸਰ ਨੂੰ ਤੂੰ ਵੀ ਜਮਾਈ ਭਾਈ ਆ, ਉਹਦੀ ਗਲਤੀ ਆ, ਕੋਈ ਨਹੀਂ। ਬਿੱਕਰ ਦੀ ਸ਼ੇਰਾ ਮੈਂ ਤੈਨੂੰ ਦੱਸਤਾ, ਬਿੱਕਰ ਦੇ ਗੁੱਸਾ ਨਾ ਕਰੀ ਸ਼ੇਰ ਬਣ ਕੇ।
ਉਹ ਨਹੀਂ ਬਾਪੂ, ਹੋਰ ਤਾਂ ਗੱਲ ਠੀਕ ਹੈਗੀ, ਪਰ ਐਂ ਦੇਖ ਤਾਂ ਲਵੇ, ਬੋਲਣਾ ਵੀ ਉਹਨੂੰ ਗੱਲ ਨਹੀਂ ਹੈਗੀ ਕਿ ਕਿਵੇਂ ਬੋਲੀਦਾ ਹੈਗਾ।
ਉਹ ਚੱਲ ਕੋਈ ਨਹੀਂ ਭਾਈ, ਆਪਸ ਵਿੱਚ ਤੁਸੀਂ ਰਿਸ਼ਤੇਦਾਰ ਹੈਗੇ ਹੋ, ਕੋਈ ਨਾ ਇੱਕ ਦੂਜੇ ਦਾ ਗੁੱਸਾ ਨਹੀਂ ਸ਼ੇਰਾ ਕਰੀਦਾ ਹੁੰਦਾ।
ਉਹ ਤਾਂ ਠੀਕ ਆ, ਮੈਂ ਕੋਈ ਨੰਗ ਮਲੰਗ ਥੋੜੀ ਆ ਬਾਪੂ, ਹੁਣ ਤੈਨੂੰ ਵੀ ਪਤਾ ਹੀ ਹੈਗਾ।
ਹਾਂ ਨਾ ਨੰਗ ਮਲੰਗ ਕਿਉਂ ਆ ਭਾਈ? ਨੰਗ ਮਲੰਗ ਤੈਨੂੰ ਭਾਈ ਕਿਹਨੇ ਕਿਹਾ? ਨੰਗ ਮਲੰਗ ਕਿੱਥੇ ਹੁਣ ਆਇਆ ਪੁੱਤ? ਤੂੰ ਤਾਂ ਹੈਗਾ ਸਿਆਣਾ, ਉਹ ਤਾਂ ਗੁੱਸਾ ਤਾਂ ਕਿਸੇ ਹੋਰ ਗੱਲ ਦਾ, ਉਹ ਤਾਂ ਐਵੇਂ ਤੇਰੇ ਤੇ ਸਹੁਰਾ ਗੁੱਸਾ ਕੱਢ ਗਿਆ।
ਬਾਪੂ ਇਹ ਜੀ ਕੀ ਗੱਲ ਆ, ਮੈਥੋਂ ਕਿਉਂ ਲੁਕੋ ਰੱਖਦੇ ਹੋ? ਮੈਨੂੰ ਸੱਚੀ ਸੱਚੀ ਗੱਲ ਦੱਸੋ ਨਾ, ਮੈਂ ਵੀ ਤੁਹਾਡਾ ਪੁੱਤ ਹੀ ਆ।
ਲੈ ਪੁੱਤ ਫਿਰ ਜੇ ਤੂੰ ਪੁੱਤ ਆ, ਤੇਰੇ ਕੋਲੇ ਦੱਸਦਾ ਅੱਜ।
ਹਾਂ।
ਬਿੱਕਰ ਨੇ ਲੈਤਾ ਤੀ ਲੋਨ 1.5 ਲੱਖ ਦਾ, ਮੈਸਾਂ ਲੈਣੀਆਂ ਸੀ, ਤੈਨੂੰ ਪਤਾ ਕਬੀਲਦਾਰੀਆਂ ਨੇ ਨਾ ਲੈਤੀਆਂ ਗਈਆਂ ਨੇ ਮੈਸਾਂ, ਤੇ ਨਾ ਉਹ ਸਾਥੋਂ ਕੁਝ ਹੋਰ ਬਣਿਆ, ਪੈਸਾ ਗਿਆ ਚੱਲ।
ਹੂੰ। ਹੁੰਦਾ ਹੈ। ਹੂੰ।
ਕਿਸ਼ਤ ਵਾਲੇ ਆਉਂਦੇ ਨੇ, 2500 ਦੀ ਕਿਸ਼ਤ ਆ ਪੁੱਤ, ਠੀਕ ਹੈ।
ਹੂੰ।
ਕਿਸ਼ਤਾਂ ਵਾਲੇ ਆਉਂਦੇ ਨੇ, ਮੁੜ ਜਾਂਦੇ ਨੇ, ਪੈਸੇ ਚੱਲ ਗਏ। ਹੁਣ ਦੱਸ ਕਿਸ਼ਤ ਕਿੱਥੋਂ ਭਰੀਏ? ਉਹਨੇ ਬਿੱਕਰ ਨੇ ਆਹ ਕੰਮ ਕਰਤਾ, ਉਹ ਬਸ ਤੈਨੂੰ ਪਤਾ ਗੁੱਸਾ ਉਹ ਤੇਰੇ ਤੇ ਦਿਖਾ ਗਿਆ। ਸਾਡਾ ਤਾਂ ਨਾ ਪੁੱਤ ਗਵਾਂਢੀਆਂ ਕੋਲੇ ਜਲੂਸ ਕੱਢਿਆ ਪਿਆ। ਉਹ ਤਾਂ ਆ ਕੇ ਬਹਿ ਜਾਂਦਾ, ਕਹਿ ਦਿੰਦਾ ਮੈਂ ਤਾਂ ਲੈ ਕੇ ਜਾਊਂ ਕਿਸ਼ਤ, ਆ ਬੈਠਾ ਤੁਹਾਡੇ ਕੋਲੇ। ਇੱਕ ਦੋ ਵੇਰਾਂ ਤਾਂ ਪੁੱਤ ਹੁਣ ਆਂਢੀਆਂ ਗੁਆਂਢੀਆਂ ਕਿਸੇ ਨਾ ਕਿਸੇ ਤੋਂ ਤੇਰੇ ਵਰਗੇ ਭੈਣ ਭਾਈ ਤੋਂ ਫੜ ਕੇ ਭਰਤੀਆਂ, ਹੁਣ ਰੋਜ਼ ਕਿੱਥੋਂ ਪੈਸਾ ਆਉਂਦਾਗਾ? ਬਸ ਆਹ ਗੱਲ ਆ ਪੁੱਤ। ਮੈਂ ਤਾਂ ਦੇਖ ਬਜ਼ੁਰਗਾਂ ਗਾ, ਸੱਥ 'ਚ ਜਾ ਕੇ ਵੀ ਨਹੀਂ ਬੈਠਣ ਜੋਗਰਾ।
ਬਸ ਐਡੀ ਕੁ ਗੱਲ ਆ ਬਾਪੂ?
ਹਾਂ ਪੁੱਤ, ਐਡੀ ਕੀ ਗੱਲ ਆ।
ਕੋਈ ਗੱਲ ਨਹੀਂ ਫਿਰ, ਮੈਂ ਤੇਰਾ ਪੁੱਤ ਕੀ ਕੰਮ ਆਊਗਾ, ਤੁਸੀਂ ਤਾਂ ਚਾਹੇ ਨਹੀਂ ਇੱਜ਼ਤ ਕਰਦੇ।
ਨਹੀਂ ਪੁੱਤ, ਮੈਂ ਤੇਰੀ ਬਥੇਰੀ ਇੱਜ਼ਤ ਕਰਦਾ ਸ਼ੇਰਾ, ਧੀ ਦੇ ਕੇ ਪੁੱਤ ਲੈਤਾ, ਤੇਰੀ ਇੱਜ਼ਤ ਕਰਦਾ ਮੈਂ।
ਕੋਈ ਗੱਲ ਨਹੀਂ ਫਿਰ, ਹੁਣ ਕਦੋਂ ਆਊਗਾ ਬਾਪੂ, ਮੈਨੂੰ ਐਂ ਦੱਸ।
ਉਹਦਾ ਪੁੱਤ ਕੀ ਪਤਾ ਘੰਟੇ ਨੂੰ ਆ ਜੇ, ਕੱਲ ਨੂੰ ਆ ਜੇ, ਅੱਜ ਆ ਜੇ।
ਕੋਈ ਨਹੀਂ ਬਾਪੂ, ਤੂੰ ਬੇਫਿਕਰ ਰਹਿ, ਮੈਂ ਵੀ ਤੁਹਾਡੇ ਪੁੱਤਾਂ ਵਰਗੀ ਆ। ਤਾਂ ਹੁਣ ਆਉਣ ਦੇ ਫਿਰ, ਮੈਂ ਦੇਖਦਾ ਉਹਦੇ ਨਾਲ ਦੋ ਹੱਥ ਕਿਵੇਂ ਹੁੰਦੇ ਆ ਫਿਰ।
ਸ਼ਾਬਾਸ਼ ਏ ਪੁੱਤ, ਜਿਉਂਦਾ ਰਹਿ, ਆ ਜੇ ਤੂੰ ਸਾਡੇ ਸਿਰੋਂ ਭਾਰ ਲਾ ਦੇ।
ਚਿੰਤਾ ਨਾ ਕਰ ਬਾਪੂ, ਜਮਾਂ ਬੇਫਿਕਰ ਹੋ ਜਾ।
ਸ਼ਾਬਾਸ਼ ਏ ਪੁੱਤ, ਧੰਨਵਾਦ।
ਮੇਰੇ ਸਾਲਿਆਂ ਨੇ ਦੁਖੀ ਕਰ ਛੱਡਿਆ। ਪੰਜਵਾਂ ਗੇੜਾ ਅੱਜ ਤਾਂ ਲੈ ਕੇ ਜਾਣੀ ਕਿਸ਼ਤ, ਭਾਵੇਂ ਰਾਤ ਰਹਿਣੀ ਪੈ ਜੇ। ਲਾਉਣ ਤਾਂ ਲੈ ਲੈਂਦੇ ਆ, ਮੁੜ ਕੇ ਭਰਨ ਵੇਲੇ ਔਖੇ ਹੁੰਦੇ ਆ। ਆ ਪਿਆ ਚੌਰਾਂ ਲੰਬੀਆਂ ਤਾਣੀ। ਉਹ ਕਿਵੇਂ ਆ ਬਾਪੂ, ਦਿਨੇ ਸੌਂ ਗਿਆ?
ਕਿਹੜਾ ਭਾਈ?
ਹਾਂ ਹਾਂ, ਹੁਣ ਤਾਂ ਭੁੱਲਣਾ ਹੀ ਸੀ।
ਏਜੰਟ ਸਾਹਿਬ ਨੇ ਹੈਂ?
ਹਾਂ ਬਾਪੂ, ਕਿਸ਼ਤ ਦੇ ਤਾਂ ਪਤਾ ਮੈਂ ਅੱਗੇ ਵੀ ਜਾਣਾ ਕਿਸ਼ਤ ਲੈਣ।
ਪਰਸੋਂ ਤਾਂ ਤੂੰ ਆ ਕੇ ਗਿਆ, ਐਡੀ ਛੇਤੀ ਕਿਹੜਾ ਹੁਣ ਮੋਰ ਨਹੀਂ ਸੂੰਦੀ ਐ।
ਬਾਪੂ ਕਿਸ਼ਤ ਤਾਂ ਦੇਣੀ ਪਊ, ਫਿਰ ਐ ਨਹੀਂ ਕੰਮ ਚੱਲਣਾ।
ਹੁਣ ਮੈਂ ਸਿਰਾ ਤੈਨੂੰ ਕਿਸ਼ਤ ਕਿੱਥੋਂ ਦੇ ਦੂੰ, ਮੈਂ ਕਿੱਥੋਂ ਹੱਥ ਫੜਾ ਕੇ ਦੇ ਦਿਆਂ ਤੈਨੂੰ?
ਬਾਪੂ ਮੇਰੀ ਗੱਲ ਸੁਣੇ, ਤਾਂ ਲੈਣ ਤੋਂ ਪਹਿਲਾਂ ਸੋਚਣਾ ਸੀ। ਹੁਣ ਤਾਂ ਮੈਂ ਕਿਸ਼ਤ ਲੈ ਕੇ ਆਵਾਂ, ਤੂੰ 1 ਮਿੰਟ 'ਚ ਪੈਸੇ ਦੇ ਤੇ ਮੈਂ ਜਾਵਾਂ, ਮੈਨੂੰ ਕੀ ਲੋੜ ਆ?
ਨਹੀਂ ਪੁੱਤ, ਹਜੇ ਹੈ ਨਹੀਂ, ਹਜੇ ਹੈ ਨਹੀਂ, ਹੌਲੀ ਬੋਲ, ਲੋਕਾਂ ਨੂੰ ਜਲੂਸ ਨਾ ਦਿਖਾ।
ਮੈਂ ਤਾਂ ਇੱਥੇ ਪਿਆ। ਉਹ ਜਲੂਸ ਤਾਂ ਤੁਸੀਂ ਦਿਖਾਉਂਦੇ ਤਾਂ ਹੀ ਮੈਂ ਕੱਢਦਾ, ਮੈਨੂੰ ਕੀ ਲੋੜ ਆ? ਮੈਂ ਤਾਂ ਰੋਜ਼ ਗਾਂ ਉੱਤੋਂ ਪੈਂਦੀ ਆ। ਜੇ ਕਿਸ਼ਤ ਲੈ ਕੇ ਆਈ ਹੁਣ ਮੈਂ ਇੱਥੇ ਹੀ ਪੈਣਾ, ਆਪਦੇ ਕਿਵੇਂ ਮਰਜ਼ੀ ਕਰਕੇ ਲੈ ਕੇ ਆਓ, ਨਾ ਲੈ ਕੇ ਆਓ। ਮੈਂ ਤਾਂ ਆ ਪਿਆ ਇੱਥੇ ਤੁਹਾਡੇ ਘਰੇ।
ਚੱਲ ਭਾਈ ਆ ਭਾਈ, ਤੇਰਾ ਆਪਦਾ ਘਰ ਹੈ ਸਿਰਾ, ਪਰ ਤੂੰ ਤਾਂ ਰੁੱਖਪਣਾ ਵੱਧ ਦਿਖਾਉਣਾ, ਇੰਨਾ ਗੁੱਸਾ ਕੇ ਨਹੀਂ ਹੋਈਦਾ ਹੁੰਦਾ।
ਰੁੱਖ ਪਣਾ ਨਹੀਂ ਬਾਪੂ, ਮੈਂ ਤਾਂ ਰੋਜ਼ ਹੀ ਤੁਹਾਡੇ ਮੂੰਹ ਕੋ ਨਹੀਂ ਦੇਖਦਾ ਰਹਿਣਾ।
ਇਹ ਲੋਕਾਂ ਨੂੰ ਜਲੂਸ ਨਾ ਦਿਖਾ, ਗਵਾਂਢੀਆਂ ਨੂੰ। ਅਸੀਂ ਤਾਂ ਅੱਕੇ ਪਿਆ ਪੁੱਤ, ਅੱਕੇ ਪਿਆ।
ਜਲੂਸ ਨਾ, ਜਲੂਸ ਤਾਂ ਬਾਪੂ ਤੁਸੀਂ ਆਪ ਦਿਖਾਉਂਦੇ ਹੋ।
ਤਾਂ ਡੇਲੀ ਦਾ ਗੇੜਾ ਹੋ ਗਿਆ ਤੇਰਾ ਸਿਰਾ।
ਤੁਸੀਂ ਮੈਨੂੰ ਰੁਪਈਏ ਦਿਓ ਤੇ ਮੈਂ ਜਾਵਾਂ।
ਹੁਣ ਤੈਨੂੰ ਵੀ ਪਤਾ ਜੇ ਪੈਸੇ ਹੋਣ ਉਹਦੀ ਦੇ ਦਈਏ ਤੈਨੂੰ।
ਬਾਪੂ ਮੈਂ ਤਾਂ ਆ ਪਿਆ, ਕਿੱਥੋਂ ਮਰਜ਼ੀ ਲਿਆ ਕੇ ਦੋ।
ਕੋਈ ਨਾ, ਮੈਂ ਮੁੰਡੇ ਨਾਲ ਕਰਦਾ ਰੇਸ, ਸਿਰਾ ਤੇਰਾ ਆਪਦਾ ਘਰ ਆ, ਪੈ ਜਾ।
ਕਰ ਲਾ ਕਰ ਲਾ ਰਹਿ। ਦੁਖੀ ਕਰ ਛੱਡਿਆ ਮੇਰੇ ਸਾਲਿਆਂ ਨੇ, ਕਿਸ਼ਤ ਲਾਏ ਤੋਂ ਆਪਣਾ ਤੁਰਦਾ ਹੀ ਨਹੀਂ ਮੈਂ। ਉਹ ਰਿਆ ਪੁੱਤ, ਉਰੇ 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 ਮੇਰਾ ਪੁੱਤ। ਆ ਪੁੱਤ ਮੇਰੇ ਕੱਪੜੇ ਧਵਾ ਜਾਗਾ ਤੇ ਨਾਲੇ ਰੋਟੀ ਪਾਣੀ ਦਾ ਇੰਤਜ਼ਾਮ ਕਰ, ਠੀਕ ਆ? 2-4 ਦਿਨ ਮੈਂ ਉਰੇ ਹੀ ਆ ਪੁੱਤ, ਠੀਕ ਆ? ਤੇਰੀ ਮੰਮੀ ਨੂੰ ਕਹਿ ਕੱਪੜੇ ਕੁੱਪੜੇ ਧੋ ਦੇਵੇ ਆ ਮੇਰੇ। ਲੈ ਲੈ ਜਾ ਪੁੱਤ ਮੇਰੇ, ਲੈ ਜਾ ਅੰਦਰ, ਲੈ ਜਾ ਤੁਹਾਡੀ। ਹੁਣ ਆਉਣਗੇ ਮੇਰੇ ਸਾਲੇ ਲੋਟ, ਹੁਣ ਵੀ ਮੈਂ ਵੀ ਜਮਾਈਆਂ ਵਾਂਗੂ ਸੇਵਾ ਕਰਾਉਂਗਾ ਇਹਨਾਂ ਤੋਂ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਅੱਛਾ, ਇਹ ਨੇ ਏਜੰਟ ਸਾਹਿਬ।
ਬਾਈ ਜੀ ਤੁਸੀਂ ਕੌਣ?
ਮੈਂ ਇਹਨਾਂ ਦਾ ਪ੍ਰਾਹੁਣਾ ਬਾਈ।
ਪ੍ਰਾਹੁਣੇ ਨੂੰ ਕਿਹੜਾ ਗਦੌੜਾ ਫੇਰਿਆ, ਸਾਨੂੰ 2500 ਕਿਸ਼ਤ ਤੇ ਅਸੀਂ ਜਾਈਏ।
ਉਹ ਬਸ ਐਡੀ ਕੀ ਗੱਲ ਆ, ਇੰਨੇ ਕੁ ਪੈਸਾ ਪਿੱਛੇ ਵਿਚਰਾ ਬੈਠਾ ਤੂੰ।
ਉਹ ਬਾਈ ਜੀ ਕਿਸ਼ਤਾਂ ਚਾਰ ਆ, ਚਾਰ ਕਿਸ਼ਤਾਂ 10,000 ਰੁਪਏ ਬਣਦਾ, ਤੁਸੀਂ ਦੇ ਦਿਓ ਅਸੀਂ ਹੁਣ ਵਗ ਜਾਂਦੇ ਹਾਂ, ਨਹੀਂ ਤਾਂ ਇੱਕ ਫੜਾਓ ਅਸੀਂ ਜਾਈਏ।
ਯਾਰ ਉਹਨੂੰ ਵੀ ਕਹਿ ਬੈਠੇ ਹੁਣ, ਜ਼ਬਾਨ ਬਾਪੂ ਨੂੰ ਵੀ ਫੜਾਤੀ, ਜ਼ਬਾਨੀ ਆਪਣੇ ਕੋਲ ਵੀ ਹੈ ਨਹੀਂ ਗੀ। ਆਪਣੇ ਤਾਂ ਪੈਸੇ ਸਾਰੇ ਡਾਕੂਆਂ ਨੇ ਲੁੱਟ ਲਏ, ਉਹਨੂੰ ਦੇਵਾਂਗੇ ਤਾਂ ਦੇਵਾਂਗੇ ਕਿੱਥੋਂ? ਕੋਈ ਦਾ ਹੱਲ ਕਰਨਾ ਪਊਗਾ। ਚੱਲ ਦੇਖਦੇ ਹਾਂ ਕੀ ਬਣਦਾ ਹੈਗਾ, ਫਿਰ ਉਹਦੀਆਂ ਮਿੰਨਤਾਂ ਮੁੰਨਤਾਂ ਕਰ ਲੈਂਦੇ ਹਾਂ, ਹੋਰ ਕੀ ਹੈਗਾ। ਪਾਸੇ ਜਾ ਕੇ ਉਹਦੀਆਂ ਮਿੰਨਤਾਂ ਮੁੰਨਤਾਂ ਕਰ ਲਾਂਗੇ, ਸਾਹਮਣੇ ਤਾਂ ਉਹ ਵੀ ਨਹੀਂ ਕਿਹਾ ਜਾਂਦਾ ਗਾ। ਚੱਲ ਕੋਈ ਨਹੀਂ, ਦੇਖਦੇ ਹਾਂ ਫਿਰ। ਚਲੋ ਦੇਖਦੇ ਹਾਂ, ਮਿੰਨਤਾਂ ਮੁੰਨਤਾਂ ਹੀ ਕਰਨੀਆਂ ਪੈਣਗੀਆਂ। ਹੈਂ, ਬਟੂਆ ਪਿਆ।
ਮੇਰਾ ਸਾਲਾ ਘੋਕ ਸੁੱਤਾ ਪਿਆ, ਭੂੰਡ ਬੜਬੜ ਨਿਕਲਦਿਆ ਹੁਣ ਤਾਂ। ਉਹਦਾ ਘੋਕ ਸੁੱਤਾ ਪਿਆ, ਇਹਨੂੰ ਤਾਂ ਪਤਾ ਹੀ ਨਹੀਂ ਕੋਈ। ਆਹ ਤਾਂ ਬਾਹਲੀ ਵਧੀਆ ਸਕੀਮ ਲੱਗ ਗਈ। ਮੇਰਾ ਸਾਲਾ ਕਿਸ਼ਤਾਂ ਕੁਸ਼ਤਾਂ ਦੇ ਇਕੱਠੇ ਕਰੀ ਫਿਰਦਾ ਹੋਊਗਾ, ਖਬਰਾਂ ਕਿੱਥੋਂ ਕਿੱਥੋਂ ਲੈਂਦੇ ਹੋਣਗੇ। ਚੱਲ ਆਪਣਾ ਦਾ ਕੰਮ ਬਣੋ। ਆ ਕੇ ਐਵੇਂ ਇੱਥੇ ਗਰੀਬਾਂ ਨੂੰ ਤੰਗ ਕਰਨ ਲੱਗ ਜਾਂਦੇ ਨੇਗੇ। ਉੱਠ,
ਉਹ ਕੀ ਹੋ ਗਿਆ? ਕੀ ਹੋ ਗਿਆ ਬਾਈ?
ਕੀ ਹੋਣਾ ਸੀਗਾ? ਆ ਚੱਕਾ ਦੇ ਪੈਸੇ, ਚੱਲ ਇੱਥੋਂ ਡੰਡੀ ਲੱਗ।
ਉਹ ਵਗ ਜਾਂਦੇ ਆ ਬਾਈ, ਧੱਕੇ ਕਾਹਤੋਂ ਮਾਰੀ ਜਾਂਦਾ? ਐ ਸੱਚੀ ਇਹਨਾਂ ਸਮਾਨ ਵਗ ਜਾਂਦੇ ਆ, ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ।
ਧੱਕੇ ਮਾਰ ਆਈ ਬਾਬਾ, ਬਹਿ ਜਾ ਕੇ ਵਗ ਜਾ ਹੁਣ ਇੱਥੋਂ, ਡੰਡੀ ਬਹਿ, ਮੁੜ ਕੇ ਇੱਥੇ ਨਾ ਆਈ।
ਵਗ ਜਾਂਦੇ ਆ, ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ।
ਜਾ ਭੱਜ ਜਾ, ਬਹਿ ਬਹਿ ਕੇ ਨਿਕਲ ਜਾ, ਮੁੜ ਕੇ ਨਾ ਇੱਥੇ ਆਈ। ਵੱਡਾ ਨਾਡੂ ਖਾਂ। ਆਹ ਤਾਂ ਬਾਹਲੀ ਵਧੀਆ ਸਕੀਮ ਲੱਗ ਗਈ, ਨਾਲੇ ਬਾਪੂ ਖੁਸ਼ ਹੋ ਜਾਊਗਾ। ਮੇਰਾ ਸਾਲਾ ਬਾਹਲਾ ਆਕੜਦਾ ਸੀਗਾ, ਇਸ ਨੂੰ ਨੀ ਮੰਜਿਆ ਧਰ ਕੇ।
ਵਾਹ ਓਏ ਸ਼ੇਰਾ, ਆਹ ਤਾਂ ਪੁੱਤਰ ਜਿਹੜੀ ਤੈਂ ਸਾਡੀ ਇੱਜ਼ਤ ਰੱਖੀ ਆ, ਇਹ ਤਾਂ ਤੇਰੇ ਸਾਹ ਵਾਸਤੇ ਆ ਪੁੱਤ।
ਉਹ ਕੋਈ ਨਹੀਂ ਬਾਪੂ ਜੀ, ਕੋਈ ਨਹੀਂ, ਮੈਂ ਵੀ ਇਸ ਘਰ ਦਾ ਕੁਛ ਲੱਗਦਾਗਾ।
ਤੈਂ ਸਾਨੂੰ ਉਹ ਕੋਈ ਨਹੀਂ ਪੁੱਤ, ਜਮਾਈ ਭਾਈ ਪੁੱਤਾਂ ਬਰੋਬਰ ਹੀ ਹੁੰਦੇ ਨੇ। ਆਹ ਦੇਖ ਲਾ ਉਹ ਵਿਕਰਾ, ਇਹਨੇ ਤਾਂ ਆਪਣੀ ਇੱਜ਼ਤ ਰੱਖਤੀ, ਤੂੰ ਤਾਂ ਇਹਨੂੰ ਹੀ ਸਮਝਦਾ ਸੀ।
ਉਹ ਬਾਪੂ ਮੈਂ ਤੈਨੂੰ ਕਿਹਾ ਸੀਗਾ ਨਾ, ਤੂੰ ਤਾਂ ਐਵੇਂ ਹੀ ਚਿੰਤਾ ਕਰੀ ਜਾਂਦਾ ਸੀਗਾ।
ਉਹ ਜਿਉਂਦਾ ਰਹਿ ਸ਼ੇਰਾ, ਅਸੀਂ ਤਾਂ ਤੇਰਾ ਦੇਣਾ ਨਹੀਂ ਦੇ ਸਕਦੇ।
ਉਹ ਬਾਪੂ ਬੰਦਾ ਤਾਂ ਇਹ ਠੀਕ ਹੈ, ਜੇ ਇਹ 7-8 ਪ੍ਰਾਹੁਣੇ ਹੋਰ ਹੁਣ ਤਾਂ ਵੀ ਘੱਟ ਨੇ। ਸਕੀਮੀ ਆ ਬੰਦਾ, ਮੈਨੂੰ ਪਤਾ ਸੀ ਮੈਂ ਕਿਹਾ ਕੋਈ ਸਕੀਮ ਲਾਊਗਾ, ਬੰਦਾ ਡੂੰਘਾ ਹੈ।
ਬਾਪੂ ਚੱਲ ਠੀਕ ਆ, ਕਵੇਲਾ ਹੋਈ ਜਾਂਦਾ ਸੀ ਵੀ ਜਾਣਾ ਘਰੇ।
ਚਲੋ ਪੁੱਤ, ਹੁਣ ਤਾਂ ਤੁਹਾਡੀ ਮਰਜ਼ੀ ਆ, ਅੱਜ ਤੁਸੀਂ ਰਹਿ ਜਾਂਦੇ, ਤੜਕੇ ਸਦੇਹਾ ਵਗ ਜਾਂਦੇ।
ਨਹੀਂ ਬਾਪੂ, ਹੁਣ ਤਾਂ ਸਾਨੂੰ ਕਿੰਨੇ ਦਿਨ ਹੋ ਗਏ ਨੇ ਆਇਆ ਨੂੰ,
ਤੁਸੀਂ ਰਹਿ
ਚਲੋ ਪੁੱਤ ਚੰਗਾ, ਫਿਰ ਧਿਆਨ ਨਾਲ ਜਾਇਓ।
ਘਰੇ ਵੀ ਸਰਦਾ ਨਹੀਂ।
ਰਹਿ ਪੈਂਦੇ ਬਣੇ ਤੜਕੇ ਪਹਿਲੀ ਬੱਸ ਤੇ ਚੜ ਜਾਂਦੇ।
ਚੰਗਾ ਬਾਪੂ ਜੀ,
ਨਹੀਂ ਬਈ, ਘਰੇ ਵੀ ਸਰਦਾ ਨਹੀਂ ਹੈਗਾ ਗਾ।
ਚੱਲ ਠੀਕ ਆ ਸ਼ੇਰਾ, ਚੰਗਾ ਹੈ, ਠੀਕ ਆ, ਧਿਆਨ ਨਾਲ ਲੈ ਕੇ ਜਾਈ ਗੁੱਡੀ ਨੂੰ।
ਹੁਣ ਨੀ ਉਹ ਗੇੜਾ ਮਾਰਦਾ, ਤੁਸੀਂ ਚਿੰਤਾ ਨਾ ਕਰੋ, ਮੈਂ ਕਿਹਾ ਬੇਫਿਕਰ ਰਹੋ।
ਚੰਗਾ ਬਈ।
ਠੀਕ ਹੈ ਭਾਈ,
ਬਈ ਹੁਣ ਤਾਂ ਤੁਸੀਂ ਵੀ ਗੇੜਾ ਮਾਰ ਲਿਓ। ਚੰਗਾ ਬਾਪੂ, ਆ ਜੀ ਬਾਪੂ।
ਚੰਗਾ, ਚੱਲ ਠੀਕ ਆ ਪੁੱਤ।
ਚਲੋ ਠੀਕ ਹੈ ਜੀ, ਗੌਰ ਨਾਲ ਜਾਇਓ।
ਚੰਗਾ ਜੀ, ਕੋਈ ਨੀ, ਕੋਈ ਨੀ।
ਠੀਕ ਹੈ ਜੀ।
ਆ ਤਾਂ ਪ੍ਰਾਹੁਣੇ ਨੇ ਰੰਗ ਲਾਤੇ ਜਮਾ।
ਮਹਾ ਤਾਂ ਜਮਾ ਘੋਨੇ ਚੋਂ ਕੁੱਤੀ ਕੱਢ ਗਿਆ ਹਨਾ।
ਹਾਂ, ਇਹੋ ਜਿਹੇ ਪ੍ਰਾਹੁਣੇ ਤਾਂ ਘਰ ਘਰ ਹੋਣ।
ਹੈਗਾ ਤਾਂ ਕਹਿੰਦਾ ਯਾਰ ਮਲੰਗੀ, ਪਤਾ ਨਹੀਂ ਕੀ ਸਕੀਮ ਲਾਈ ਹੋਊ ਹਨਾ।
ਤੂੰ ਚੱਲ ਪੁੱਤ, ਐ ਨਹੀਂ ਕਹਿੰਦਾ ਨਾ, ਜਮਾਈ ਭਾਈ ਆਪਣਾ,
ਚਲੋ ਐ ਤਾਂ ਫਿਰ ਕੋਈ ਨਾ, ਉਹਦਾ ਵੀ ਘਰ ਹੈ।
ਆਪਣੀ ਕੱਖ ਰੱਖ ਕੇ ਉਹਨੇ ਪ੍ਰਾਹੁਣੇ ਨੇ।